ਪਾਵਨ ਸ਼ਲੋਕ ਆਪ ਜੀ ਨੇ ਸਰਵਨ ਕੀਤਾ, ਧੁਰੋਂ ਖਸਮ ਭੇਜਿਆ ਸਚੈ ਹੁਕਮ ਪਠਾਏ। ਇੰਦ ਵਰਸੈ ਦਇਆ ਕਰ ਗੂੜੀ ਸ਼ਹਿ ਬਰਲਾਏ। ਇਹ ਜੋ ਪ੍ਰਕਰਨ ਆਪਾਂ ਪਿਛਲੇ ਦਿਨਾਂ ਤੋਂ ਲੈ ਕੇ ਤਕਰੀਬਨ 4 ਸ਼ਲੋਕ ਇਸ ਪ੍ਰਕਰਨ ਦੇ ਵਿੱਚ ਹੁਣ ਤੱਕ ਵਿਚਾਰੇ ਨੇ, ਜਿੱਥੇ ਸਤਿਗੁਰ ਨੇ ਕਿਰਪਾ ਕਰਕੇ ਰੱਬ ਦੀ ਬੰਦਗੀ ਦੇ ਅੰਦਰ ਜੀਣ ਵਾਲੇ ਗੁਰਸਿੱਖ ਨੂੰ ਬਬੀਹੇ ਦੇ ਨਾਲ ਤਰਜੀਹ ਦਿੱਤੀ ਹੈ। ਤੇ ਸਤਿਗੁਰ ਜੀ ਕਿਰਪਾ ਕਰਕੇ ਬਖਸ਼ਿਸ਼ ਕਰਕੇ ਇਹ ਸਮਝਾਉਣਾ ਚਾਹੁੰਦੇ ਨੇ ਕਿ ਜਿੰਦੇ ਅੰਦਰ ਇਹ ਤਾਂਘ ਪੈਦਾ ਹੁੰਦੀ ਹੈ ਪਰਮਾਤਮਾ ਦੇ ਨਾਮ ਦੀ, ਜਿੰਦੇ ਅੰਦਰ ਇਹ ਪਿਆਸ ਬਣਦੀ ਹੈ, ਫਿਰ ਉਹ ਪਿਆਰ ਦੇ ਵਿੱਚ ਭਿੱਜ ਕੇ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਆਪਣੇ ਮਾਲਕ ਦੇ ਇਹਨਾਂ ਅੰਮ੍ਰਿਤ ਬਚਨਾਂ ਨੂੰ, ਅਮੋਲਕ ਬਚਨਾਂ ਨੂੰ ਸਦਾ ਹੀ ਚੇਤੇ ਕਰਦਾ ਹੈ, ਸਦਾ ਹੀ ਧਿਆਉਂਦਾ ਹੈ। ਤੇ ਉਹਨੂੰ ਧਿਆਉਣ ਦੇ ਨਾਲ ਫਿਰ ਦਾਤਾ ਜੀ ਕਹਿੰਦੇ ਨੇ ਉਹਦੇ ਅੰਦਰ ਇਹ ਵਿਚਾਰ ਉਤਪੰਨ ਹੁੰਦੀ ਹੈ, ਵਿਚਾਰ ਪੈਦਾ ਹੁੰਦੀ ਹੈ ਕਿ ਉਹ ਦੁਨਿਆਵੀ ਤੌਰ ਤੇ ਸੰਸਾਰਿਕ ਲੋਕਾਂ ਦੇ ਅਵਗੁਣ ਫਰੋਲਣ ਦੀ ਬਜਾਏ ਉਹ ਆਪਣੇ ਆਪੇ ਦੀ ਪਛਾਣ ਕਰਨੀ ਸ਼ੁਰੂ ਕਰ ਦਿੰਦਾ ਹੈ। ਜਦੋਂ ਅਸੀਂ ਪਰਮਾਤਮਾ ਦੇ ਨਾਮ ਨਾਲ ਜੁੜਾਂਗੇ, ਜਦੋਂ ਅਸੀਂ ਸੱਚ ਵਿੱਚ ਇਸ ਆਨੰਦ ਨੂੰ ਮਾਣਨ ਦਾ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਸਬੱਬ ਬਣ ਜਾਏਗਾ, ਉਦੋਂ ਸੁਭਾਵਿਕ ਹੀ ਤੁਹਾਨੂੰ ਕਿਸੇ ਦੀ ਨਿੰਦਾ ਕਰਨੀ ਚੰਗੀ ਨਹੀਂ ਲੱਗੇਗੀ। ਉਦੋਂ ਸੁਭਾਵਿਕ ਹੀ ਤੁਹਾਨੂੰ ਕਿਸੇ ਦੇ ਨਾਲ ਬਾਹਰੀ ਤੌਰ ਤੇ, ਸੰਸਾਰਿਕ ਤੌਰ ਤੇ ਕਿਸੇ ਵੀ ਮਨੁੱਖ ਦੇ ਨਾਲ, ਭਾਵੇਂ ਉਹ ਆਪਣਾ ਹੈ ਭਾਵੇਂ ਬੇਗਾਨਾ ਹੈ, ਤੁਹਾਡੇ ਮਨ ਵਿੱਚ ਉਹਦੇ ਪ੍ਰਤੀ ਈਰਖਾ ਪੈਦਾ ਨਹੀਂ ਹੋਏਗੀ।
ਇਹ ਸਮਝ ਲਓ ਇੱਕ ਪੌੜੀ ਹੈ ਆਪਣੇ ਆਪੇ ਦੀ ਪਛਾਣ ਕਰਨ ਦੀ। ਤੇ ਜਦੋਂ ਆਪਣੇ ਆਪੇ ਦੀ ਪਛਾਣ ਹੁੰਦੀ ਹੈ, ਸਤਿਗੁਰ ਕਹਿੰਦੇ ਨੇ ਫਿਰ ਬਾਬਾ ਕਬੀਰ ਸਾਹਿਬ ਜੀ ਦੇ ਬਚਨ ਤੁਸੀਂ ਚੇਤੇ ਕਰਦੇ ਹੋ ਨਾ, ਕਹੋ ਕਬੀਰ ਅਬ ਜਾਣਿਆ। ਬਾਬਾ ਜੀ ਕਹਿੰਦੇ ਨੇ ਹੁਣ ਮੈਂ ਜਾਣ ਲਿਆ, ਇਸ ਤੋਂ ਪਹਿਲੋਂ ਨਹੀਂ ਸੀ ਜਾਣਿਆ। ਇਸ ਤੋਂ ਪਹਿਲਾਂ ਤੇ ਮੈਂ ਗੁਰੂ ਘਰ ਵਿੱਚ ਆਉਣਾ ਸਾਂ, ਮੱਥਾ ਟੇਕਣਾ ਸਾਂ, ਬਾਣੀ ਸੁਣਦਾ ਸਾਂ। ਮੇਰੇ ਲਈ ਬਾਣੀ ਸਿਰਫ ਇੰਨਾ ਕੁ ਮੇਰੇ ਲਈ ਗੁਰੂ ਘਰ ਦਾ ਮਤਲਬ ਜਿਹੜਾ ਮੇਰੇ ਜੀਵਨ ਵਿੱਚ ਸੀ ਉਹ ਇੰਨਾ ਕੁ ਸੀ ਬਸ। ਹੁਣ ਜਦੋਂ ਮੈਨੂੰ ਆਪਣੇ ਆਪੇ ਦੀ ਸਮਝ ਆ ਗਈ ਏ, ਹੁਣ ਬਾਬਾ ਜੀ ਕਹਿੰਦੇ ਨੇ ਕਹੋ ਕਬੀਰ ਅਬ ਜਾਣਿਆ। ਬਾਬਾ ਜੀ ਕਹਿੰਦੇ ਨੇ ਹੁਣ ਮੈਂ ਜਾਣ ਲਿਆ, ਹੁਣ ਮੈਂ ਜਾਣ ਲਿਆ ਕਿ ਪ੍ਰਮਾਤਮਾ ਰੱਬ ਜੀ ਕੀ ਹਸਤੀ ਹੈ, ਉਸ ਪ੍ਰਮਾਤਮਾ ਦੀ ਉਹਦਾ ਵਜੂਦ ਕੀ ਹੈ ਸਾਡੇ ਜੀਵਨ ਦੇ ਅੰਦਰ। ਤੇ ਜਦੋਂ ਜਾਣ ਲਿਆ, ਬਾਬਾ ਜੀ ਕਹਿੰਦੇ ਨੇ ਅਬ ਹੁਣ ਇਹ ਜਿਹੜਾ ਮੇਰਾ ਮਨ ਸੀ, ਜਬ ਜਾਣਿਆ ਤੋ ਮਨ ਮਾਨਿਆ, ਪ੍ਰਮਾਤਮਾ ਦੇ ਨਾਮ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਹੁਣ ਮੇਰਾ ਮਨ ਮੰਨ ਗਿਆ। ਹੁਣ ਮੇਰਾ ਮਨ ਇਲਤਾਂ ਨਹੀਂ ਕਰਦਾ ਹੈਗਾ, ਹੁਣ ਮੇਰਾ ਮਨ ਉਪਾਅ ਨਹੀਂ ਲੱਭਦਾ ਵੀ ਮੈਂ ਕਿਵੇਂ ਆਪਣੇ ਆਪ ਨੂੰ ਝੂਠੀ ਜਿਹੀ ਤਸੱਲੀ ਦੇ ਕੇ ਆਖਾਂ ਵੀ ਨਹੀਂ ਮੈਂ ਕੀ ਕਰਾਂ, ਮੇਰੇ ਪਰਿਵਾਰ ਦੇ ਜੀ ਨਹੀਂ ਮੰਨਦੇ, ਮੇਰੇ ਰਿਸ਼ਤੇਦਾਰ ਨਹੀਂ ਮੰਨਦੇ, ਮੇਰੇ ਗੁਆਂਢੀ ਨਹੀਂ ਮੰਨਦੇ, ਮੇਰਾ ਮਨ ਨਹੀਂ ਮੰਨਦਾ। ਹੁਣ ਮੈਂ ਇਹਨਾਂ ਸੰਸਾਰਿਕ ਬੁਣਤਾਂ ਦੇ ਵਿੱਚ ਆਪਣੇ ਮਨ ਨੂੰ ਭਰਮਾਉਂਦਾ ਨਹੀਂ। ਬਾਬਾ ਜੀ ਕਹਿੰਦੇ ਨੇ ਕਹੋ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਹੁਣ ਮੇਰਾ ਮਨ ਮੰਨ ਗਿਆ। ਕਿਉਂ? ਕਿਉਂਕਿ ਅੰਦਰ ਹੁਣ ਇਹ ਜਿਹੜੀ ਅੰਮ੍ਰਿਤ ਵਰਖਾ ਹੈ ਨਾ, ਹੁਣ ਇਹ ਅੰਦਰ ਹੋ ਰਹੀ ਹੈ ਹਰ ਵੇਲੇ। ਜਿਵੇਂ ਲਗਾਤਾਰ ਮੀਂਹ ਪੈਂਦਾ ਰਵੇ, ਲਗਾਤਾਰ ਥੋੜਾ ਥੋੜਾ ਮੀਂਹ ਪੈਂਦਾ ਰਵੇ ਤੇ ਜਿਹੜੀ ਧਰਤੀ ਹੈ ਨਾ ਉਹ ਮੌਲਦੀ ਹੈ। ਫਿਰ ਜਿੱਥੇ ਘਾਹ ਸੁੱਕਿਆ ਹੁੰਦਾ ਹੈ ਉਹ ਵੀ ਹਰਾ ਹੋਣਾ ਸ਼ੁਰੂ ਹੋ ਜਾਂਦਾ ਹੈ। ਰੁੱਖਾਂ ਦੇ ਪੱਤਿਆਂ ਦੇ ਅੰਦਰ ਕਰੁੰਬਲਾਂ ਨਿਕਲ ਆਉਂਦੀਆਂ ਨੇ ਟਾਹਣੀਆਂ ਤੇ। ਦਾਤਾ ਜੀ ਕਹਿੰਦੇ ਨੇ ਹੁਣ ਇਹ ਮੇਰਾ ਮਨ ਪ੍ਰਮਾਤਮਾ ਦੇ ਨਾਮ ਦੀ ਵਰਖਾ ਦੇ ਅੰਦਰ ਹਰ ਵੇਲੇ ਭਿੱਜਾ ਰਹਿੰਦਾ ਹੈ। ਫਿਰ ਸਤਿਗੁਰੂ ਜੀ ਨੇ ਅੱਜ ਜੋ ਸ਼ਬਦ ਬਖਸ਼ਿਆ, ਇਹਦੇ ਅੰਦਰ ਦਾਤਾ ਕਹਿੰਦੇ ਨੇ ਧੁਰੋਂ ਖਸਮ ਭੇਜਿਆ, ਸੱਚੈ ਹੁਕਮ ਪਠਾਏ। ਧੁਰੋਂ, ਧੁਰ ਤੋਂ, ਧਿਆਨ ਦੇਣਾ, ਧੁਰ ਦਾ ਮਤਲਬ ਨਾ ਇੱਕ ਤੇ ਜਦੋਂ ਸਤਿਗੁਰ ਨੇ ਸਾਡੀ ਗੱਲ ਕੀਤੀ ਹੈ, ਜਦੋਂ ਅਸੀਂ ਬਾਣੀ ਵਿੱਚ ਇਹ ਸ਼ਬਦ ਪੜ੍ਹਦੇ ਹਾਂ, ਜਦੋਂ ਕੋਈ ਸ਼ਬਦ ਮਨੁੱਖਾ ਦੇਹ ਨਾਲ ਜੁੜਿਆ ਹੁੰਦਾ ਹੈ, ਅਸੀਂ ਉੱਥੇ ਵੀ ਇੱਕ ਸ਼ਬਦ ਜੋੜ ਦਿੰਦੇ ਹਾਂ ਵੀ ਨਹੀਂ, ਤੇ ਪ੍ਰਮਾਤਮਾ ਦਾ ਧੁਰੋਂ ਉਸ ਕਰਤੇ ਦਾ ਹੁਕਮ ਹੈ। ਜਦੋਂ ਰੱਬ ਦੇ ਹੁਕਮ ਦੀ ਗੱਲ ਹੋਏਗੀ ਨਾ, ਧੁਰੋਂ ਦੀ ਗੱਲ ਹੋਏਗੀ, ਉੱਥੇ ਨਾਲ ਪ੍ਰਮਾਤਮਾ ਰੱਬ ਜੀ ਦਾ ਨਾਮ ਜੁੜਿਆ ਹੋਏਗਾ। ਜਿਵੇਂ ਇੱਥੇ ਸਤਿਗੁਰ ਨੇ ਧੁਰੋਂ ਖਸਮ ਭੇਜਿਆ, ਖਸਮ ਨੇ, ਖਸਮ ਦੇ ਮੰਮੇ ਨੂੰ ਸਿਹਾਰੀ, ਖਸਮ ਨੇ ਧੁਰ ਤੋਂ, ਧੁਰ ਤੋਂ ਦਾ ਮਤਲਬ ਏ ਜਦੋਂ ਤੋਂ ਸ੍ਰਿਸ਼ਟੀ ਬਣੀ ਹੈ। ਧੁਰ ਕੋਈ ਵੱਖਰੀ ਦੂਜੀ ਦੁਨੀਆ ਨਹੀਂ ਹੈ, ਜਦੋਂ ਤੋਂ ਦੁਨੀਆ ਬਣੀ ਹੈ ਉਸ ਵੇਲੇ ਤੋਂ ਖਸਮ ਭੇਜਿਆ, ਖਸਮ ਨੇ ਭੇਜਿਆ, ਸੱਚੇ ਹੁਕਮ ਪਠਾਏ, ਆਪਣੇ ਹੁਕਮ ਦੇ ਅੰਦਰ ਪਠਾਇਆ। ਹੁਣ ਅਸਲ ਵਿੱਚ ਇੱਥੇ ਸਤਿਗੁਰ ਜੀ ਨਾ ਇੰਦ ਵਰਸੈ ਦਇਆ ਕਰ, ਜਦੋਂ ਬਾਹਰ ਤਪਸ਼ ਹੁੰਦੀ ਹੈ ਤੇ ਬਬੀਹੇ ਦੀ ਪੁਕਾਰ ਹੁੰਦੀ ਹੈ ਵੀ ਮੀਂਹ ਪੈ ਜਾਏ। ਹਾਲਾਂਕਿ ਬਬੀਹਾ ਸਿਰਫ ਬਾਣੀ ਦੀਆਂ ਬੂੰਦਾਂ ਲਈ ਨਹੀਂ ਪੁਕਾਰ ਕਰਦਾ, ਉਹਦੀ ਪੁਕਾਰ ਸਵਾਂਤੀ ਬੂੰਦ ਲਈ ਹੁੰਦੀ ਹੈ। ਧਿਆਨ ਦੇਣਾ, ਸਵਾਂਤੀ ਬੂੰਦ ਕਿਹੜੀ ਹੈ? ਜਦੋਂ ਤੁਸੀਂ ਇਸ ਚੀਜ਼ ਦੀ ਖੋਜ ਕਰਦੇ ਹੋ, ਜਿੰਨਾ ਕੁ ਮੈਂ ਪੜ੍ਹਿਆ ਮੈਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀ ਸਵਾਂਤੀ ਬੂੰਦ ਕੀ ਹੈ। ਸੰਸਾਰ ਦੇ ਅੰਦਰ ਪਾਣੀ ਦੇ ਸੋਮੇ ਤੇ ਬਹੁਤ ਨੇ, ਪਰ ਰੱਬ ਨੇ ਬਬੀਹੇ ਦੇ ਅੰਦਰ ਇੱਕ ਖਿੱਚ ਬਣਾਈ ਹੈ ਵੀ ਉਹਦੀ ਪਿਆਸ ਸਵਾਂਤੀ ਬੂੰਦ ਤੋਂ ਬਿਨਾਂ ਬੁਝਦੀ ਨਹੀਂ। ਉਹ ਪਾਣੀ ਪੀ ਕੇ ਆਪਣੀ ਪਿਆਸ ਤੇ ਬੁਝਾ ਲੈਂਦਾ ਬਾਹਰੋਂ, ਪਰ ਜਿੰਨੀ ਦੇਰ ਤੱਕ ਉਹਨੂੰ ਸਵਾਂਤੀ ਬੂੰਦ ਨਹੀਂ ਮਿਲਦੀ, ਉਨੀ ਦੇਰ ਤੱਕ ਉਹਦੀ ਪੁਕਾਰ ਖਤਮ ਨਹੀਂ ਹੁੰਦੀ। ਤੇ ਸਵਾਂਤੀ ਬੂੰਦ ਬਾਬਤ ਗ੍ਰੰਥਾਂ ਦੇ ਵਿੱਚ ਲਿਖਿਆ ਵੀ ਇਹ ਉਹ ਬੂੰਦ ਹੈ ਜਿਵੇਂ ਅਸਮਾਨ ਤੋਂ ਬੂੰਦ ਡਿੱਗੀ ਤੇ ਜਿਹੜਾ ਕੇਲਾ ਹੁੰਦਾ ਨਾ, ਕੇਲੇ ਦੇ ਅੰਦਰ ਜਿੱਥੇ ਫਲ ਲੱਗਦਾ ਹੈ, ਉਹਦੇ ਥੱਲੇ ਜਿਹੜਾ ਗੁੱਛਾ ਹੁੰਦਾ ਨਾ ਕੇਲੇ ਦਾ, ਉਹਦੇ ਥੱਲੇ ਇੱਕ ਫੁੱਲ ਹੁੰਦਾ ਹੈ। ਉਸ ਫੁੱਲ ਦੇ ਅੰਦਰ ਜਦੋਂ ਬੂੰਦ ਪੈਂਦੀ ਏ, ਉਹ ਬੂੰਦ ਉਹਦੇ ਰਾਹੀਂ ਜਦੋਂ ਉਸ ਬਬੀਹੇ ਦੇ ਮੱਥੇ ਦੇ ਵਿੱਚ ਪੈਂਦੀ ਏ, ਉਹਨੂੰ ਕਹਿੰਦੇ ਨੇ ਸਵਾਂਤੀ ਬੂੰਦ। ਹੁਣ ਸਤਿਗੁਰ ਨੇ ਜਿਹੜਾ ਬਾਣੀ ਵਿੱਚ ਜ਼ਿਕਰ ਕੀਤਾ ਹੈ, ਪਾਤਸ਼ਾਹ ਜੀ ਕਹਿੰਦੇ ਨੇ ਬਬੀਹੇ ਦੀ ਪਿਆਸ ਉਦੋਂ ਬੁਝੀ ਜਦੋਂ ਰੱਬ ਨੇ ਮੀਂਹ ਪਾਇਆ। ਇੰਦ ਵਰਸੈ, ਇੰਦ ਦਾ ਮਤਲਬ ਇੱਥੇ ਹੈ ਬੱਦਲ, ਇੰਦ ਦਾ ਮਤਲਬ ਇੰਦਰ ਨਹੀਂ ਹੈ। ਗੁਰਬਾਣੀ ਦੇ ਅੰਦਰ ਕਿਸੇ ਦੇਵੀ ਦੇਵਤੇ ਦੀ ਪੂਜਾ ਦੀ ਗੱਲ ਨਹੀਂ ਹੈ, ਚੇਤੇ ਰੱਖਿਓ।
ਸਤਿਗੁਰ ਨੇ ਸ੍ਰਿਸ਼ਟੀ ਦਾ ਕਰਤਾ ਇੱਕ ਰੱਬ ਨੂੰ ਮੰਨਿਆ। ਸਾਰੀ ਖੇਡ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਸਾਰੀ ਖੇਡ ਉਸ ਰੱਬ ਦੇ ਬਣਾਏ ਹੋਏ ਨਿਯਮਾਵਲੀ ਵਿੱਚ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਲਾਅ ਆਫ ਨੇਚਰ, ਕੁਦਰਤ ਦਾ ਕਾਨੂੰਨ। ਕੁਦਰਤ ਦੇ ਕਾਨੂੰਨ ਰੱਬ ਨੇ ਇੱਕੋ ਵਾਰੀ ਬਣਾਏ ਨੇ, ਉਹ ਬਦਲਦੇ ਨਹੀਂ ਹੁੰਦੇ ਸਾਡੇ ਤਰ੍ਹਾਂ। ਜਿਵੇਂ ਸਾਡੇ ਬਣਾਏ ਸੰਸਾਰਿਕ ਲਾਅ ਨੇ ਉਹ ਬਦਲਦੇ ਨੇ, ਰੱਬ ਦੇ ਬਣਾਏ ਕਾਨੂੰਨ ਕਦੀ ਬਦਲਦੇ ਨਹੀਂ, ਉਹ ਇੱਕ ਸਾਰ ਰਹਿੰਦੇ ਨੇ। ਉਹ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਵੀ ਉਸੇ ਤਰ੍ਹਾਂ ਸੀ, ਅੱਜ ਵੀ ਉਵੇਂ ਨੇ ਤੇ ਕੱਲ੍ਹ ਵੀ ਉਵੇਂ ਹੋਣਗੇ। ਸੂਰਜ ਦੀ ਤਪਸ਼ ਹੈ ਤੇ ਸੂਰਜ ਦੀ ਤਪਸ਼ ਜਦੋਂ ਪਏਗੀ ਤੇ ਸੁਭਾਵਕ ਹੈ ਧਰਤੀ ਤਪੇਗੀ। ਸੂਰਜ ਦੀ ਤਪਸ਼ ਦੇ ਨਾਲ ਧਰਤੀ ਠੰਡੀ ਨਹੀਂ ਹੋਏਗੀ। ਚੰਦਰਮਾ ਦੀਆਂ ਰਿਸ਼ਮਾਂ ਪੈਣਗੀਆਂ, ਕੁਦਰਤ ਦਾ ਖੇਡ ਹੈ, ਉਹਦੇ ਅੰਦਰ ਸ਼ੀਤਲਤਾ ਹੈ, ਉਹ ਆਨੰਦ ਦੇਗੀ। ਕਦੀ ਐਸਾ ਨਹੀਂ ਹੋਏਗਾ ਵੀ ਚੰਦਰਮਾ ਦੀਆਂ ਕਿਰਨਾਂ ਧਰਤੀ ਤੇ ਪੈਣ ਤੇ ਬੰਦੇ ਆਖਣ ਵੀ ਅੱਗ ਲੱਗ ਗਈ ਹੈ। ਨਹੀਂ, ਇਹ ਕੁਦਰਤ ਹੈ, ਇਹ ਲਾਅ ਆਫ ਨੇਚਰ ਹੈ, ਕਰਤਾਰ ਦੀ ਬਣਾਈ ਕੁਦਰਤ ਦਾ ਕਾਨੂੰਨ ਹੈ। ਇਸੇ ਤਰ੍ਹਾਂ ਪ੍ਰਮਾਤਮਾ ਜੀ ਕਹਿੰਦੇ ਨੇ ਜਿਹੜਾ ਰੱਬ ਹੈ ਨਾ, ਉਹਨੇ ਇਸ ਧਰਤੀ ਦੀ ਨਿਯਮਾਵਲੀ ਦੇ ਵਿੱਚ ਬੱਦਲ ਬਣਾਏ ਨੇ। ਸਾਇੰਸ ਨੇ ਉਹਦੀ ਆਪਣੀ ਇੱਕ ਥਿਉਰੀ ਬਣਾਈ ਹੈ, ਕਿਵੇਂ ਬੱਦਲ ਬਣਦੇ ਨੇ ਤੁਸੀਂ ਸਾਰੇ ਜਾਣਦੇ ਹੋ। ਹੁਣ ਉਹਦੇ ਚੋਂ ਕਿਸੇ ਇੰਦਰ ਦਾ ਕੋਈ ਰੋਲ ਨਹੀਂ ਹੈਗਾ ਵੀ ਇਹ ਨਹੀਂ ਹੈ ਵੀ ਬੰਦਾ ਪੁਕਾਰ ਕਰੇ। ਵੇਖੋ ਜਦੋਂ ਮੀਂਹ ਨਹੀਂ ਪੈਂਦਾ ਨਾ, ਔੜ ਲੱਗਦੀ ਹੈ, ਜਿਹਨੂੰ ਪੰਜਾਬੀ ਚ ਔੜ ਕਹਿੰਦੇ ਆ। ਜਦੋਂ ਔੜ ਲੱਗਦੀ ਹੈ ਨਾ ਤੇ ਫਿਰ ਕਿੰਨੇ ਯਤਨ ਕੀਤੇ ਜਾਂਦੇ ਨੇ, ਕਿਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਪੰਚ ਕੀਤਾ ਜਾਂਦਾ ਹੈ, ਕਿਤੇ ਕਿਸੇ ਤਰ੍ਹਾਂ ਦਾ ਕੋਈ ਕੀਤਾ ਜਾਂਦਾ ਹੈ। ਤੁਸੀਂ ਵੇਖੋ ਕਈ ਇਸੇ ਕਰਕੇ ਚਾਵਲਾਂ ਦਾ ਲੰਗਰ ਵੰਡਦੇ ਨੇ, ਕੋਈ ਹੋਰ ਪਾਣੀ ਦੀਆਂ ਛਬੀਲਾਂ ਲਾ ਲੈਂਦੇ ਨੇ, ਉਹਦੇ ਪਿੱਛੇ ਮਨਸਾ ਹੁੰਦੀ ਹੈ। ਤੇ ਆਮ ਹੁੰਦਾ ਸੀ, ਤੁਸੀਂ ਕਦੀ ਪਿੰਡਾਂ ਵਿੱਚ ਗਏ ਹੋਵੋ ਤੇ ਉੱਥੇ ਕਿਹਾ ਜਾਂਦਾ ਸੀ ਮੇਂਢਕ ਮੇਂਢਕੀ ਦਾ ਵਿਆਹ ਕਰ ਦਿਓ, ਮੀਂਹ ਪਏਗਾ। ਇਹ ਬਣੌਤਾਂ ਬਣਾਈਆਂ ਸੰਸਾਰ ਦੇ ਲੋਕਾਂ ਨੇ, ਬੜੀਆਂ ਤਰ੍ਹਾਂ ਦੀਆਂ ਥਿਉਰੀਆਂ ਕੰਮ ਕਰਦੀਆਂ ਨੇ। ਹਰ ਇੱਕ ਜਿਹੜਾ ਰੱਬ ਨੂੰ ਮੰਨਣ ਵਾਲਾ ਆਪਣੇ ਆਪਣੇ ਧਰਮ ਦੇ ਮੁਤਾਬਕ ਉਹਨੇ ਇੱਕ ਵੱਖਰੀ ਵੱਖਰੀ ਥਿਉਰੀ ਬਣਾਈ ਹੈ। ਪਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਨਹੀਂ, ਇਹ ਕੁਦਰਤੀ ਨੇਮ ਹੈ, ਜਿਹੜਾ ਚੱਕਰ ਸ੍ਰਿਸ਼ਟੀ ਦਾ ਚੱਲਦਾ ਹੈ ਉਹਦੇ ਵਿੱਚੋਂ ਬੱਦਲ ਬਣਦੇ ਨੇ, ਬੱਦਲ ਤੋਂ ਮੀਂਹ ਪੈਂਦਾ ਹੈ। ਸਤਿਗੁਰ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇੰਦ ਵਰਸੈ ਦਇਆ ਕਰ, ਬਾਣੀ ਦਾ ਇੱਕ ਫਰਮਾਨ ਹੈ। ਦਾਤਾ ਜੀ ਕਹਿੰਦੇ ਨੇ ਕਿਆ ਉੱਠ ਉੱਠ ਦੇਖੈ ਬੱਪੜੇ, ਮੀਂਹ ਨਹੀਂ ਪਿਆ ਤੇ ਬੜੀ ਤਪਸ਼ ਔੜ ਲੱਗੀ ਤੇ ਬੰਦਾ ਨਾ ਅਸਮਾਨ ਦੇ ਵਿੱਚ ਕਾਲੇ ਕਾਲੀਆਂ ਘਟਾਵਾਂ ਚੜੀਆਂ ਤੇ ਬੰਦਾ ਉੱਪਰ ਨੂੰ ਹੱਥ ਕਰਕੇ ਕਹਿੰਦਾ ਮੇਰੇ ਰੱਬਾ ਕਿਰਪਾ ਕਰ, ਆਹ ਜਿਹੜੇ ਬੱਦਲ ਆਏ ਨੇ ਵਰਸ ਜਾਣ। ਤੇ ਗੁਰੂ ਨਾਨਕ ਪਾਤਸ਼ਾਹ ਜੀ ਉਸ ਬੰਦੇ ਨੂੰ ਵੇਖ ਕੇ ਪਤਾ ਕੀ ਕਹਿੰਦੇ ਨੇ? ਬਾਬਾ ਜੀ ਕਹਿੰਦੇ ਨੇ ਕਿਆ ਉੱਠ ਉੱਠ ਦੇਖੈ ਬੱਪੜੇ, ਭਲਿਆ ਕੀ ਵੇਖਣਾ ਪਿਆ ਉੱਤੇ ਨੂੰ? ਉਹ ਕਹਿੰਦਾ, ਬਾਬਾ ਨਾਨਕ ਜੀ, ਉੱਤੇ ਦੇਖੋ ਕਿੰਨੇ ਕਾਲੀਆਂ ਘਟਾਵਾਂ ਚੜ੍ਹੀਆਂ, ਬੱਦਲ ਨੇ, ਮੀਂਹ ਵਰਸੇਗਾ ਇਹਨਾਂ ਦੇ ਵਿੱਚੋਂ। ਮੈਂ ਪੁਕਾਰ ਕਰਨਾ ਇਹਨਾਂ ਨੂੰ, ਮੈਂ ਇਹਨਾਂ ਦੇ ਅੱਗੇ ਹੱਥ ਜੋੜ ਕੇ ਜੋਦੜੀ ਕਰ ਰਿਹਾ ਵੀ ਕਿਉਂ ਦੇਰ ਲਾਈ ਏ, ਵਰਸਦੇ ਕਿਉਂ ਨਹੀਂ, ਮੀਂਹ ਕਿਉਂ ਨਹੀਂ ਪਾਉਂਦੇ ਤੁਸੀਂ? ਤੇ ਬਾਬਾ ਨਾਨਕ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ, ਕਿਆ ਉੱਠ ਉੱਠ ਦੇਖੈ ਬੱਪੁੜੇ, ਇਸ ਮੇਘੈ ਹੱਥ ਕਿਛ ਨਾਹੀ। ਸਤਿਗੁਰ ਕਹਿੰਦੇ ਨੇ, ਇਹਦੇ ਹੱਥ ਵਿੱਚ ਕੁਝ ਵੀ ਨਹੀਂ, ਇਹ ਵਿਚਾਰਾ ਤੇ ਕਿਸੇ ਦੇ ਹੁਕਮ ਦਾ ਬੱਝਾ ਹੋਇਆ ਹੈ, ਇਹ ਕੁਦਰਤ ਦੇ ਹੁਕਮ ਦਾ ਬੱਝਾ ਹੋਇਆ ਹੈ। ਤੁਸੀਂ ਦੇਖੋ ਨਾ, ਕਈ ਵਾਰੀ ਬੰਦਾ ਕਿੰਨੀ ਆਸ ਲਾ ਕੇ ਬੈਠਾ ਹੁੰਦਾ ਹੈ, ਮਿੰਟਾਂ ਦੇ ਵਿੱਚ ਕਾਲੀਆਂ ਘਟਾਵਾਂ ਚੜ੍ਹਦੀਆਂ ਨੇ ਤੇ ਮਿੰਟਾਂ ਦੇ ਵਿੱਚ ਉੱਡ ਪੁੱਡ ਜਾਂਦੀਆਂ ਨੇ। ਤੇ ਕਈ ਵਾਰੀ ਚਿੱਤ ਚੇਤਾ ਵੀ ਨਹੀਂ ਹੁੰਦਾ ਵੀ ਇੱਕ ਲਿਓੜ ਜਿਹਾ ਆਇਆ ਤੇ ਉਹੀ ਮੀਂਹ ਪਾ ਕੇ ਚਲਾ ਗਿਆ। ਦਾਤਾ ਜੀ ਕਹਿੰਦੇ ਨੇ, ਕਿਆ ਉੱਠ ਉੱਠ ਦੇਖੈ ਬੱਪੜੇ, ਇਸ ਮੇਘੈ ਹੱਥ ਕਿਛ ਨਾਹੀ। ਫਿਰ ਬਾਬਾ ਜੀ ਕੀ ਕਰੀਏ? ਧੰਨ ਗੁਰੂ ਨਾਨਕ ਸਾਹਿਬ ਜੀ, ਫਿਰ ਕਿਹਦੇ ਅੱਗੇ ਪੁਕਾਰ ਕਰੀਏ? ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਪੁਕਾਰ ਕਰਨੀ ਤੇ ਉਸ ਕਰਤੇ ਦੇ ਅੱਗੇ ਕਰ। ਦਾਤਾ ਜੀ ਕਹਿੰਦੇ ਨੇ, ਇਸ ਮੇਘੈ ਹੱਥ ਕਿਛ ਨਾਹੀ, ਜਿਨ ਇਹ ਮੇਘ ਪਠਾਇਆ। ਜਿਨੇ ਇਹਨੂੰ ਬਣਾਇਆ ਹੈ, ਜਿਨੇ ਇਹਨੂੰ ਬਣਨ ਦੇ ਲਈ ਇਹਨੂੰ ਉਸੇ ਤਰ੍ਹਾਂ ਦਾ ਮੋਇਸਚਰ ਦਿੱਤਾ ਹੈ, ਜਿਨੇ ਇਹਨੂੰ ਬਣਨ ਦੇ ਲਈ ਇੱਕ ਜੀਵਨ ਦਿੱਤਾ ਹੈ, ਇੱਕ ਨਿਯਮ ਬਣਾਇਆ ਹੈ। ਦਾਤਾ ਜੀ ਕਹਿੰਦੇ ਨੇ, ਉਸ ਕਰਤੇ ਦੇ ਚਰਨਾਂ ਵਿੱਚ ਬੇਨਤੀ ਕਰ, ਉਹਦੇ ਅੱਗੇ ਜੋਦੜੀ ਕਰ। ਪਾਤਸ਼ਾਹ ਕਹਿੰਦੇ ਨੇ, ਉਸ ਪਰਮਾਤਮਾ ਦੇ ਅੱਗੇ ਜਦੋਂ ਬੇਨਤੀ ਕਰੇਗਾ ਨਾ, ਪਾਤਸ਼ਾਹ ਕਹਿੰਦੇ ਨੇ, ਇਸ ਮੇਘੈ ਹੱਥ ਕਿਛ ਨਾਹੀ, ਜਿਨ ਇਹ ਮੇਘ ਪਠਾਇਆ ਤਿਸ ਰਾਖੋ ਮਨ ਮਾਹੇ। ਉਹਨੂੰ ਆਪਣੇ ਮਨ ਵਿੱਚ ਰੱਖ। ਇਹੀ ਗੱਲ ਸਤਿਗੁਰੂ ਜੀ ਇੱਥੇ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਬੱਬੀਹੇ, ਜੇ ਰੱਬ ਨੇ ਤੇਰੇ ਤੇ ਤਰਸ ਕੀਤਾ ਨਾ, ਤੈਨੂੰ ਅੰਮ੍ਰਿਤ ਬੂੰਦ ਮਿਲੀ ਏ, ਇਹ ਪਤਾ ਤੈਨੂੰ ਕਿਹਨੇ ਦਿੱਤੀ ਏ? ਸਤਿਗੁਰੂ ਜੀ ਜਗਿਆਸੂ ਨੂੰ ਕਹਿ ਰਹੇ ਨੇ, ਜਿਹਦੇ ਅੰਦਰ ਪਿਆਸ ਏ। ਉਹ ਕਹਿੰਦਾ, ਸਤਿਗੁਰੂ ਜੀ ਕਿਹਨੇ? ਪਾਤਸ਼ਾਹ ਕਹਿੰਦੇ ਨੇ, ਧੁਰੋਂ ਖਸਮ ਭੇਜਿਆ। ਇੱਕ ਖਸਮ ਨੇ ਧੁਰੋਂ ਬਣ ਭੇਜਿਆ ਨੂੰ, ਕਿਹਨੂੰ? ਗੁਰੂ ਰੂਪੀ ਬੱਦਲ ਨੂੰ। ਧਿਆਨ ਦੇਣਾ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਅੰਮ੍ਰਿਤ ਬਾਣੀ ਇਹ ਵਰਖਾ ਦੀ ਨਿਆਈਂ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕਿਸੇ ਨੇ ਸਵਾਲ ਕੀਤਾ, ਦਾਤਾ ਜੀ, ਗੁਰਬਾਣੀ ਦਾ ਕੀਰਤਨ ਹੁੰਦਾ ਹੈ, ਗੁਰਬਾਣੀ ਦੀ ਕਥਾ ਹੁੰਦੀ ਹੈ, ਸਤਿਗੁਰ ਪਾਤਸ਼ਾਹ ਜੀ ਕੀਰਤਨ ਸੁਣਨੇ ਆ, ਗੁਰਬਾਣੀ ਦੀ ਕਥਾ ਸੁਣਨੇ ਆ, ਮਹਾਤਮ ਕਿਹਦਾ ਜ਼ਿਆਦਾ ਹੈ? ਧਿਆਨ ਦੇਣਾ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ। ਤੁਸੀਂ ਜਦੋਂ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹੋਗੇ, ਉਹਦੇ ਵਿੱਚ ਇੱਕ ਘਟਨਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਕਿਹੜੀ ਚੀਜ਼ ਵੱਧ ਸੁਣਨੀ ਚਾਹੀਦੀ ਹੈ? ਦਾਤਾ ਜੀ, ਪਾਠ ਸੁਣੀਏ, ਕੀਰਤਨ ਸੁਣੀਏ, ਕਥਾ ਸੁਣੀਏ, ਕਿਹਦਾ ਮਹਾਤਮ ਜ਼ਿਆਦਾ ਹੈ? ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਮਹਾਤਮ ਤੇ ਸਾਰਿਆਂ ਦਾ ਇੱਕੋ ਜਿੰਨਾ ਹੀ ਹੈ, ਪਰ ਚੇਤੇ ਰੱਖਿਓ, ਤਿੰਨਾਂ ਨੂੰ ਸੁਣਨ ਲੱਗਿਆਂ ਤੁਹਾਨੂੰ ਆਪਣੇ ਆਪ ਨੂੰ ਉਸ ਸਾਂਚੇ ਦੇ ਵਿੱਚ ਢਾਲਣਾ ਪੈਂਦਾ ਹੈ। ਦਾਤਾ ਜੀ ਕਿਵੇਂ? ਪਾਤਸ਼ਾਹ ਕਹਿੰਦੇ ਨੇ ਜਦੋਂ ਕੀਰਤਨ ਹੁੰਦਾ ਨਾ, ਕੀਰਤਨ ਇਸ ਤਰ੍ਹਾਂ ਜਿਵੇਂ ਕੋਈ ਮੌਲੇ ਧਾਰ ਮੀਂਹ ਪਵੇ, ਮੌਲੇ ਧਾਰ ਮੀਂਹ ਸਮਝਦੇ ਹੋ? ਬੜੀ ਜ਼ੋਰ ਦੀ ਮੀਂਹ ਆਇਆ, ਬੜੀ ਜ਼ੋਰ ਦੀ ਮੀਂਹ ਪਿਆ। ਤੁਸੀਂ ਵੇਖੋ ਜਦੋਂ ਮੀਂਹ ਬੜੀ ਜ਼ੋਰ ਦੀ ਪੈਂਦਾ, ਭਾਵੇਂ 15 ਕੁ ਮਿੰਟ ਮੀਂਹ ਪਵੇ, ਪਾਣੀ ਪਾਣੀ ਹੋ ਜਾਂਦਾ ਹੈ। ਮੀਂਹ ਪਿਆ ਬੜੀ ਜ਼ੋਰ ਦੀ, ਜਿਹੜੇ ਉੱਚੇ ਟਿੱਬੇ ਸਨ ਨਾ ਉਹ ਖਾਲੀ ਰਹਿ ਗਏ, ਜਿਹੜੇ ਨਿਵਾਣ ਵਾਲੇ ਸੀ ਉਧਰ ਤੇ ਪਾਣੀ ਚਲਾ ਗਿਆ ਚੱਲ ਕੇ, ਜਿਹੜੇ ਉੱਚੇ ਟਿੱਬੇ ਸੀ ਉਹ ਖਾਲੀ ਰਹਿ ਗਏ। ਧਿਆਨ ਦੇਣਾ, ਨਿਵਾਣ ਵਾਲੇ ਕਿਹੜੇ? ਜਿਹੜੇ ਤੇ ਬਾਣੀ ਦੀ ਸਮਝ ਰੱਖਦੇ ਨੇ, ਉਹਨਾਂ ਨੂੰ ਤੇ ਕੀਰਤਨ ਸੁਣਿਆ ਤੇ ਸਮਝ ਆ ਗਈ ਵੀ ਕੀ ਪੜਿਆ ਭਾਈ ਸਾਹਿਬ ਨੇ, ਰਾਗੀ ਸਿੰਘਾਂ ਨੇ ਕੀ ਗਾਇਆ ਹੈ, ਇਹਦਾ ਮਤਲਬ ਕੀ ਹੈ, ਜਿਹੜਾ ਸ਼ਬਦ ਪੜਿਆ ਇਹਦਾ ਭਾਵ ਕੀ ਹੈ, ਇਹਦੇ ਵਿੱਚ ਕੀ ਕਹਿ ਰਹੇ ਨੇ ਸਤਿਗੁਰੂ। ਪਰ ਜਿਹੜੇ ਮੇਰੇ ਵਰਗੇ ਵਿਚਾਰੇ ਕਦੀ ਕਦੀ ਆਉਣ ਵਾਲੇ ਸਨ, ਉਹਨਾਂ ਨੇ ਤਬਲੇ ਦੀਆਂ ਤਾਲਾਂ ਸੁਣੀਆਂ, ਵਾਜੇ ਦੀਆਂ ਸੁਰਾਂ ਸੁਣੀਆਂ, ਉਹਨਾਂ ਥੋੜੀ ਦੇਰ ਸਿਰ ਹਿਲਾਇਆ ਤੇ ਘਰ ਚਲੇ ਗਏ। ਉਹਨਾਂ ਨੂੰ ਪੁੱਛਿਆ ਕੀ ਸਮਝ ਆਈ? ਕਹਿੰਦਾ ਕੁਝ ਵੀ ਨਹੀਂ। ਉਹ ਉੱਚੇ ਟਿੱਬੇ ਸਨ ਨਾ, ਕਿਉਂਕਿ ਬਾਣੀ ਕਦੀ ਸੁਣੀ ਨਹੀਂ, ਪੜ੍ਹੀ ਨਹੀਂ, ਵਿਚਾਰੀ ਨਹੀਂ, ਉੱਚੇ ਟਿੱਬੇ ਸਨ। ਸਤਿਗੁਰ ਕਹਿੰਦੇ ਨੇ ਜਿਹੜੇ ਨੀਵੇਂ ਸਨ, ਜਿਹੜੇ ਰੋਜ਼ ਬਾਣੀ ਪੜਨ ਵਾਲੇ, ਜਿਨ੍ਹਾਂ ਨੂੰ ਸਮਝ ਸੀ, ਮੀਂਹ ਪਿਆ ਭਾਵ ਜਦੋਂ ਕੀਰਤਨ ਹੋਇਆ ਉਹਨਾਂ ਦੇ ਹਿਰਦੇ ਤੇ ਹਰੇ ਹੋ ਗਏ, ਉਹਨਾਂ ਦਾ ਮਨ ਤੇ ਭਰ ਗਿਆ। ਪਰ ਜਿਹੜੇ ਉੱਚੇ ਟਿੱਬੇ ਸੀ ਖਾਲੀ ਰਹਿ ਗਏ। ਤੇ ਸਤਿਗੁਰ ਜੀ ਫਿਰ ਅੱਗੇ ਦਾਤਾ ਜੀ ਕਥਾ ਸਾਹਿਬ ਕਹਿੰਦੇ ਨੇ, ਕਥਾ ਉਹ ਹੈ ਜਿਵੇਂ ਮੀਂਹ ਪੈਂਦਾ ਨਾ ਨਿੱਕਾ ਨਿੱਕਾ, ਜਿਵੇਂ ਦੇਖੋ ਝੜੀ ਲੱਗਦੀ ਹੈ, 2 ਦਿਨ, 3 ਦਿਨ, 4 ਦਿਨ, ਜਦੋਂ ਝੜੀ ਲੱਗਦੀ ਹੈ ਨਾ, ਨਿੱਕੀ ਨਿੱਕੀ ਬੂੰਦ ਜਦੋਂ ਧਰਤੀ ਤੇ ਡਿੱਗਦੀ, ਉਹ ਜਿਵੇਂ ਡਿੱਗਦੀ ਹੈ ਧਰਤੀ ਵਿੱਚ ਸਮਾਈ ਜਾਂਦੀ ਹੈ। ਉਹਦੇ ਵਿੱਚ ਉੱਚੇ ਟਿੱਬਿਆਂ ਨੂੰ ਵੀ ਓਨਾ ਹੀ ਰਸ ਮਿਲਦਾ ਹੈ, ਨੀਵਿਆਂ ਨੂੰ ਵੀ ਓਨਾ ਹੀ ਮਿਲਦਾ ਹੈ। ਦਾਤਾ ਜੀ ਕਹਿੰਦੇ ਨੇ ਇਹ ਆਪੋ ਆਪਣੀ ਬਿਰਤੀ ਹੈ, ਤੁਸੀਂ ਕਿੱਥੇ ਖੜੇ ਹੋ। ਹੁਣ ਪਾਤਸ਼ਾਹ ਜੀ ਨੇ ਜਿਹੜੀ ਗੱਲ ਆਖੀ, ਸਾਹਿਬ ਕਹਿੰਦੇ ਨੇ ਕਿਸੇ ਹੋਰ ਦੇ ਹੱਥ ਵਿੱਚ ਨਹੀਂ, ਧੁਰੋਂ ਖਸਮ ਭੇਜਿਆ, ਗੁਰੂ ਨੂੰ ਖਸਮ ਨੇ ਧੁਰੋਂ ਭੇਜਿਆ ਹੈ। ਤੇ ਦਾਤਾ ਜੀ ਕਹਿੰਦੇ ਨੇ ਸੱਚੇ ਹੁਕਮ ਪਠਾਏ, ਸੱਚੇ ਨੇ ਆਪਣੇ ਹੁਕਮ ਦੇ ਵਿੱਚ ਪਠਾਇਆ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਇੰਦਰ ਵਰਸੈ ਦਇਆ ਕਰ, ਤੇ ਗੁਰੂ ਦੇ ਹੁਕਮ ਵਿੱਚ ਫਿਰ ਅੰਮ੍ਰਿਤ ਬੱਦਲ, ਬੱਦਲ ਕੀ ਹੈ? ਬਾਣੀ, ਸ਼ਬਦ, ਸ਼ਬਦ ਦਾ ਮੀਂਹ ਪੈਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਜਦੋਂ ਮੀਂਹ ਪੈਂਦਾ ਗੂੜੀ ਸ਼ਹਿਬਰ ਲਾਏ, ਇਹ ਸ਼ਹਿਬਰ ਲੱਗਦੀ ਹੈ ਫਿਰ ਮੀਂਹ ਦੀ, ਕੀਰਤਨ ਦੇ ਰੂਪ ਵਿੱਚ, ਕਥਾ ਦੇ ਰੂਪ ਵਿੱਚ, ਪਾਠ ਦੇ ਰੂਪ ਵਿੱਚ ਬਾਣੀ ਪੜ੍ਹ ਰਹੇ ਨੇ। ਪਰ ਸਾਹਿਬ ਕਹਿੰਦੇ ਨੇ ਬਾਬੀਹੇ ਤਨ ਮਨ ਸੁਖ ਹੋਏ, ਬੱਬੀਹੇ ਭਾਵ ਹੇ ਜਗਿਆਸੂ, ਹੇ ਰੱਬ ਦੇ ਨਾਮ ਰੂਪੀ ਅੰਮ੍ਰਿਤ ਬੂੰਦ ਦੀ ਤਾਂਘ ਰੱਖਣ ਵਾਲੇ ਗੁਰਸਿੱਖ, ਤੇਰੇ ਤਨ ਵਿੱਚ, ਤੇਰੇ ਮਨ ਵਿੱਚ ਤਾਂ ਸੁੱਖ ਹੋਏਗਾ ਜਾਂ ਤਤ ਬੂੰਦ ਮੂੰਹ ਪਾਏ, ਜਦੋਂ ਤੈਨੂੰ ਤਤ ਬੂੰਦ ਮਿਲੇਗੀ। ਧਿਆਨ ਦੇਣਾ, ਜਿਵੇਂ ਸਵਾਂਤੀ ਬੂੰਦ ਹੈ ਨਾ, ਇਸੇ ਤਰ੍ਹਾਂ ਤਤ ਬੂੰਦ ਹੈ। ਹੁਣ ਤੁਸੀਂ ਆਖੋਗੇ ਤਤ ਬੂੰਦ ਕਿਹੜੀ?
ਮੀਂਹ ਤੇ ਇੱਕੋ ਤਰ੍ਹਾਂ ਹੀ ਹੈ ਨਾ, ਤਤ ਬੂੰਦ ਕਿਹੜੀ ਕੋਈ ਵੱਖਰੀ ਬੂੰਦ ਪਏਗੀ? ਨਹੀਂ। ਤਤ ਬੂੰਦ ਦਾ ਮਤਲਬ ਹੈ ਜਦੋਂ ਬਾਣੀ ਪੜ੍ਹਦਿਆਂ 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 ਤੈਨੂੰ ਬਾਣੀ ਦੇ ਤਤ ਸਾਰ ਦੀ ਸਮਝ ਆ ਜਾਏਗੀ। ਜਦੋਂ ਤੈਨੂੰ ਪਤਾ ਲੱਗੇਗਾ ਵੀ ਗੁਰਬਾਣੀ ਕੀ ਸੁਨੇਹਾ ਦੇ ਰਹੀ ਹੈ ਮੈਨੂੰ, ਸ਼ਬਦ ਦੇ ਅੰਦਰ ਸਤਿਗੁਰ ਨੇ ਮੈਨੂੰ ਕੀ ਸੁਨੇਹਾ ਦਿੱਤਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਉਦੋਂ ਬਾਬੀਹੇ ਤਨ ਮਨ ਸੁਖ ਹੋਏ, ਹੇ ਭਾਈ ਉਦੋਂ ਤੇਰੇ ਮਨ ਵਿੱਚ ਤੇਰੇ ਤਨ ਵਿੱਚ ਆਨੰਦ ਪੈਦਾ ਹੋਏਗਾ, ਤੇਰੇ ਅੰਦਰ ਖੇੜਾ ਪੈਦਾ ਹੋਏਗਾ ਜਦੋਂ ਤੈਨੂੰ ਤਤ ਬੂੰਦ ਮਿਲ ਗਈ। ਵੇਖੋ ਜਿਹਨੂੰ ਬਾਣੀ ਦੀ ਸਮਝ ਆਉਂਦੀ ਹੈ ਨਾ, ਜਿਹਨੂੰ ਬਾਣੀ ਦੀ ਸਮਝ ਆਉਂਦੀ ਹੈ, ਤੁਸੀਂ ਵੇਖੋ ਹਰ ਬੰਦੇ ਦੀ ਇੱਕੋ ਵਰਗੀ ਬਿਰਤੀ ਨਹੀਂ ਹੁੰਦੀ। ਮੈਂ ਪਹਿਲੋਂ ਦੀ ਉਦਾਹਰਨ ਤੁਹਾਡੇ ਸਾਹਮਣੇ ਰੱਖੀ ਹੈ। ਕਿਸੇ ਨੇ ਬਾਣੀ ਨੂੰ ਜਦੋਂ ਕੋਈ ਗਹਿਰਾਈ ਤੋਂ, ਤੁਸੀਂ ਕਦੀ ਇਕਾਂਤ ਵਿੱਚ ਬੈਠੋ ਤੇ ਆਪਣੇ ਕੋਲ ਨਾ ਸਿਰਫ ਬਾਣੀ, ਤੁਹਾਡੇ ਕੋਲ ਸ਼ਬਦ ਨਹੀਂ ਹੋਣੇ ਚਾਹੀਦੇ, ਸਿਰਫ ਤੁਹਾਡੇ ਕੋਲ ਹੋਵੇ ਗੁਰਬਾਣੀ ਦਾ ਦਰਪਣ। ਦਰਪਣ ਦਾ ਮਤਲਬ ਹੈ ਜਿਹਦੇ ਅੰਦਰ ਗੁਰਬਾਣੀ ਦੇ ਅਰਥ ਕੀਤੇ ਗਏ ਨੇ। ਤੁਸੀਂ ਜਪਜੀ ਸਾਹਿਬ ਜੀ ਦੀ ਇੱਕ ਪੌੜੀ ਲੈ ਲਓ, ਪਹਿਲੀ ਪੌੜੀ ਜਪਜੀ ਸਾਹਿਬ ਦੀ ਲੈ ਲਓ। ਹੁਣ ਉਹਨੂੰ ਜਦੋਂ ਪੜ੍ਹੋ ਤੇ ਨਾਲ ਨਾਲ ਉਹਦੇ ਅਰਥ ਸਮਝੋ। ਇੱਕ ਤੇ ਹੁੰਦਾ ਵੀ ਸੋਚਿਆ ਸੋਚ ਨਾ ਹੋਵੇ, ਜੇ ਸੋਚੀ ਲੱਖ ਵਾਰ, ਤੇ ਅਰਥ ਪੜ੍ਹ ਲੈ ਵੀ ਸੁਚਮਤਾ ਰੱਖਣ ਦੇ ਨਾਲ ਸੁਚਮਤਾ ਨਹੀਂ ਹੋਣੀ, ਜੇ ਭਾਵੇਂ 100 ਵਾਰੀ ਇਸ਼ਨਾਨ ਕਰ ਲੈ, ਹਜ਼ਾਰਾਂ ਵਾਰੀ ਕਰ ਲੈ। ਫਿਰ ਜਦੋਂ ਤੁਸੀਂ ਉਹਨੂੰ ਗਹਿਰਾਈ ਨਾਲ ਸੋਚੋਗੇ ਫਿਰ ਤੁਹਾਡੇ ਅੰਦਰ ਬੜੇ ਤਰ੍ਹਾਂ ਦੀਆਂ ਖਿਆਲ ਚੱਲਣਗੇ। ਸਤਿਗੁਰ ਨੇ ਕਿਹੜੀ ਸੁਚਮਤਾ ਦੀ ਗੱਲ ਕੀਤੀ ਹੈ? ਕਿ ਜਿਹੜੇ ਬਾਹਰ ਮੁਖੀ ਤੀਰਥ ਨੇ ਉਹਨਾਂ ਦੀ ਗੱਲ ਕੀਤੀ ਹੈ? ਕੀ ਗੱਲ ਕਹਿਣਾ? ਤੁਸੀਂ ਜਦੋਂ ਗਹਿਰਾਈ ਨਾਲ ਸੋਚੋਗੇ ਤੁਹਾਡਾ ਮਾਈਂਡ ਉਧਰ ਨੂੰ ਜਾਏਗਾ। ਦੇਖੋ ਤੁਸੀਂ ਇਹ ਦਿਮਾਗ ਹੈ ਜੀ, ਇਹਨੂੰ ਜਿੱਧਰ ਲਾ ਲੋਗੇ, ਇਹਨੂੰ ਚੰਗੇ ਪਾਸੇ ਸੋਚਣ ਲਾ ਲਓ ਤੇ ਰੱਬ ਵਾਲੇ ਪਾਸੇ ਬੜੀ ਛੇਤੀ ਲੱਗਦਾ ਹੈ। ਇਹਨੂੰ ਮਾੜੇ ਪਾਸੇ ਲਾ ਲਓ ਤੇ ਇਹ ਉਧਰ ਨੂੰ ਉਹ ਸੋਚਾਂ ਸੋਚਣੀਆਂ ਸ਼ੁਰੂ ਕਰਦਾ। ਜਿਵੇਂ ਤੁਸੀਂ ਮੋਬਾਈਲ ਤੇ ਵੇਖਦੇ ਹੋ ਨਾ, ਤੁਸੀਂ ਜਦੋਂ ਕਿਸੇ ਚੀਜ਼ ਨੂੰ ਸਰਚ ਕਰਦੇ ਹੋ ਤੇ ਜਦੋਂ ਸਰਚ ਕਰਦੇ ਹੋ ਇਹਦਾ ਮਤਲਬ ਇਹ ਥੋੜਾ ਵੀ ਜਿਹੜੀ ਚੀਜ਼ ਤੁਸੀਂ ਸਰਚ ਕੀਤੀ ਉਹੀ ਮਿਲਣੀ ਹੈ। ਤੁਸੀਂ ਇੱਕ ਚੀਜ਼ ਸਰਚ ਕਰ ਰਹੇ ਹੋ ਪਰ ਤੁਹਾਡੇ ਸਾਹਮਣੇ ਡਾਟਾ ਹਜ਼ਾਰਾਂ ਚੀਜ਼ਾਂ ਦਾ ਆ ਗਿਆ। ਇੱਕ ਤੁਸੀਂ ਕੀਤੀ ਇੱਕੋ ਹੀ ਤੇ ਉਹਦੇ ਸਾਹਮਣੇ ਤੁਹਾਡੇ ਥੱਲੇ ਹਜ਼ਾਰਾਂ ਚੀਜ਼ਾਂ ਆ ਗਈਆਂ। ਸਤਿਗੁਰ ਕਹਿੰਦੇ ਨੇ ਮਾਈਂਡ ਵੀ ਇਸੇ ਤਰ੍ਹਾਂ ਕੰਮ ਕਰਦਾ ਹੈ। ਸੋਚੀ ਇੱਕ ਚੀਜ਼ ਬੰਦੇ ਨੇ, ਚੰਗੀ ਸੋਚੀ ਤੇ ਹਜ਼ਾਰਾਂ ਚੰਗੀਆਂ ਆਣਗੀਆਂ, ਮਾੜੀ ਸੋਚੀ ਤੇ ਹਜ਼ਾਰਾਂ ਮਾੜੀਆਂ ਆਣਗੀਆਂ। ਸਤਿਗੁਰ ਜੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਬਾਬੀਹੇ ਤਨ ਮਨ ਸੁਖ ਹੋਏ ਜਾਂ ਤਤ ਬੂੰਦ ਮੋਹ ਪਾਏ। ਸਾਹਿਬ ਕਹਿੰਦੇ ਨੇ ਜਦੋਂ ਤੈਨੂੰ ਤਤ ਬੂੰਦ ਮਿਲੇਗੀ ਨਾ, ਫਿਰ ਪਾਤਸ਼ਾਹ ਕਹਿੰਦੇ ਨੇ ਵੇਖ ਅੰਨ ਧਨ ਧਰਤ ਬਹੁਤਾ ਉਪਜੈ। ਸਤਿਗੁਰ ਕਹਿੰਦੇ ਨੇ ਬੱਬੀਹੇ ਸਿਰਫ ਤੇਰੀ ਗੱਲ ਨਹੀਂ, ਜਦੋਂ ਧਰਤੀ ਨੂੰ ਇਹ ਬੂੰਦ ਮਿਲਦੀ ਹੈ ਨਾ ਤੇ ਧਰਤੀ ਦੇ ਵਿੱਚ ਅੰਨ ਪੈਦਾ ਹੁੰਦਾ ਹੈ। ਅੰਨ ਧਨ ਬਹੁਤਾ ਉਪਜੈ। ਉਸ ਅੰਨ ਤੋਂ ਫਿਰ ਜਿਹੜਾ ਜ਼ਿਮੀਂਦਾਰ ਹੈ, ਕਿਸਾਨ ਹੈ, ਉਹ ਧਨ ਬਣਾਉਂਦਾ ਹੈ। ਜ਼ਿਮੀਂਦਾਰ ਨੇ ਫਸਲ ਵੇਚੀ ਤੇ ਉਹਦੇ ਬਦਲੇ ਉਹਨੂੰ ਧਨ ਮਿਲਿਆ।
ਹੁਣ ਧਨ ਕਿਹਦੇ ਬਦਲੇ ਮਿਲਿਆ? ਅੰਨ ਦੇ ਬਦਲੇ। ਅੰਨ ਕਿੱਥੇ ਬੀਜਿਆ? ਧਰਤੀ ਦੇ ਵਿੱਚ। ਧਰਤੀ ਦੇ ਵਿੱਚ ਅੰਨ ਕਿਦੋਂ ਉਪਜਿਆ? ਪਾਤਸ਼ਾਹ ਜੀ ਕਹਿੰਦੇ ਨੇ ਮੀਂਹ ਦੇ ਨਾਲ। ਲੜੀ ਜੁੜ ਗਈ ਨਾ ਜੀ। ਧਨ ਕਿੱਥੋਂ ਆਇਆ? ਧਨ ਆਇਆ ਅੰਨ ਵਿੱਚੋਂ। ਅੰਨ ਕਿੱਥੋਂ ਉਪਜਿਆ? ਧਰਤੀ ਵਿੱਚੋਂ। ਧਰਤੀ ਵਿੱਚੋਂ ਬੀਜ ਕਿਵੇਂ ਨਿਕਲਿਆ? ਜਲ ਦੇ ਨਾਲ। ਦਾਤਾ ਜੀ ਕਹਿੰਦੇ ਨੇ ਬਸ ਆ ਸਰੀਰ ਵੀ ਧਰਤੀ ਏ, ਇਹਦੇ ਅੰਦਰੋਂ ਵੀ ਸਤਿਗੁਰ ਕਹਿੰਦੇ ਨੇ ਧਨ ਪੈਦਾ ਹੋਏਗਾ, ਪਰ ਧਨ ਉਦੋਂ ਪੈਦਾ ਹੋਏਗਾ ਜਦੋਂ ਇਹਦੇ ਅੰਦਰ ਤਤ ਬੂੰਦ ਜਾਏਗੀ। ਧਿਆਨ ਦੇਣਾ, ਦਾਤਾ ਜੀ ਕਹਿੰਦੇ ਨੇ ਅੰਨ ਧਨ ਬਹੁਤਾ ਉਪਜੈ ਧਰਤੀ ਸ਼ੋਭਾ ਪਾਏ। ਤੇ ਜਿਹੜੀ ਧਰਤੀ ਵਿੱਚ ਨਾਮ ਧਨ ਪੈਦਾ ਹੁੰਦਾ ਹੈ, ਉਹ ਧਰਤੀ ਪੂਜਨੀਕ ਹੋ ਜਾਂਦੀ ਹੈ, ਸ਼ੋਭਾ ਪਾਉਂਦੀ ਹੈ। ਸ਼ੋਭਾ ਦਾ ਮਤਲਬ ਹੈ ਵਡਿਆਈ। ਤੁਸੀਂ ਪੜ੍ਹਦੇ ਹੋ ਬਾਣੀ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ। ਸਾਹਿਬ ਕਹਿੰਦੇ ਨੇ ਸੇ ਜੰਤ ਭਏ ਹਰਿਆਵਲੇ, ਜਿੰਨੀ ਮੇਰਾ ਸਤਿਗੁਰ ਦੇਖਿਆ ਜਾਏ। ਦਾਤਾ ਜੀ ਕਹਿੰਦੇ ਨੇ ਜਿਨ੍ਹਾਂ ਨੇ ਮੇਰੇ ਸਤਿਗੁਰ ਨੂੰ ਦੇਖ ਲਿਆ, ਉਹ ਧਰਤੀ ਜਿਨ੍ਹਾਂ ਨੇ ਵੇਖ ਲਿਆ, ਅਜੇ ਤੇ ਵੇਖਿਆ ਹੀ ਹੈ। ਸਤਿਗੁਰ ਕਹਿੰਦੇ ਨੇ ਜਿੰਨੇ ਅੰਦਰ ਬੀਜ ਬੀਜ ਲਿਆ, ਉਹ ਤੇ ਰੱਬ ਦਾ ਰੂਪ ਹੋ ਗਿਆ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਅੰਨ ਦਿਨ ਲੋਕ ਭਗਤ ਕਰੇ, ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਨੇ ਫਿਰ ਰੋਜ਼ ਰੱਬ ਦੀ ਬੰਦਗੀ ਕਰਦੇ ਨੇ। ਗੁਰ ਕੈ ਸ਼ਬਦ ਸਮਾਏ, ਬੰਦਗੀ ਕਰ ਕਰਕੇ ਨਾਮ ਜਪ ਜਪ ਕੇ ਆਪਣੇ ਅੰਦਰੋਂ ਰੱਬ ਨਾਲ ਸਮਾ ਜਾਂਦੇ ਨੇ, ਆਪੇ ਸੱਚਾ ਬਖਸ਼ ਲਏ। ਤੇ ਕੀ ਬੇਨਤੀ ਕਰਦੇ ਨੇ, ਦਾਤਾ ਜੀ ਤੂੰ ਆਪ ਬਖਸ਼ਿਸ਼ ਕਰਨ ਵਾਲਾ ਹੈ। ਦੇਖੋ ਬੰਦੇ ਦੇ ਹੱਥ ਵਿੱਚ ਕੁਝ ਵੀ ਨਹੀਂ, ਮੈਂ ਯਤਨ ਕਰ ਸਕਣਾ ਪਰ ਮੈਂ ਆਪਣੀ ਮਾਈਂਡ ਨੂੰ ਡਾਇਵਰਟ ਨਹੀਂ ਕਰ ਸਕਦਾ ਨਾਮ ਵੱਲ। ਹਾਂ, ਮੇਰੀ ਭਾਵਨਾ ਬਣ ਜਾਏ, ਸ਼ਬਦ ਪੜ੍ਹਦਿਆਂ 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 ਮੇਰੇ ਅੰਦਰ ਪਿਆਰ ਬਣ ਜਾਏ। ਜਦੋਂ ਪਿਆਰ ਬਣ ਗਿਆ ਨਾ ਮੇਰੇ ਅੰਦਰ, ਫਿਰ ਜਿਹਦੇ ਪ੍ਰਤੀ ਤੁਹਾਡੇ ਮਨ 'ਚੋਂ ਪਿਆਰ ਬਣਿਆ ਉਹ ਆਪ ਹੀ ਜੋੜ ਲੈਂਦਾ। ਜੇ ਪਿਆਰ ਨਹੀਂ ਬਣਿਆ, ਜੇ ਚਤੁਰਾਈ ਹੈ, ਸਿਆਣਪ, ਉਹ ਨਾਮ ਤੇ ਗੁਰੂ ਅਰਜਨ ਸਾਹਿਬ ਵੀ ਜਪਦੇ ਪਏ ਨੇ, ਨਾਮ ਬਾਬਾ ਪ੍ਰਿਥੀ ਚੰਦ ਵੀ ਜਪਦਾ ਪਿਆ, ਪਰ ਬਾਬਾ ਪ੍ਰਿਥੀ ਚੰਦ ਦੇ ਨਾਮ ਜਪਣ ਵਿੱਚ ਸਿਆਣਪ ਹੈ, ਚਤੁਰਾਈ ਹੈ, ਗੁਰੂ ਅਰਜਨ ਸਾਹਿਬ ਜੀ ਦੇ ਨਾਮ ਜਪਣ ਵਿੱਚ ਪਿਆਰ ਹੈ। ਹੁਣ ਦਾਤਾ ਜੀ ਕਹਿੰਦੇ ਨੇ ਤੇਰੇ ਅੰਦਰ ਜਦੋਂ ਪਿਆਰ ਬਣ ਗਿਆ, ਪਾਤਸ਼ਾਹ ਕਹਿੰਦੇ ਨੇ ਅਨ ਦਿਨ ਲੋਕ ਭਗਤ ਕਰੇ ਗੁਰ ਕੈ ਸ਼ਬਦ ਸਮਾਏ, ਆਪੇ ਸੱਚਾ ਬਖਸ਼ ਲਏ। ਪਰਮਾਤਮਾ ਨੇ ਆਪ ਬਖਸ਼ ਲੈਣਾ ਹੈ। ਕਿਰਪਾ ਕਰੇ ਰਜਾਏ, ਜਦੋਂ ਆਪਣੀ ਕਿਰਪਾ ਕਰਦਾ ਹੈ, ਹਰ ਗੁਣ ਗਾਵੋ। ਫਿਰ ਸਤਿਗੁਰ ਕਿਵੇਂ? ਪਾਤਸ਼ਾਹ ਕਹਿੰਦੇ ਨੇ ਰੋਜ਼ ਰੱਬ ਦੇ ਗੁਣ ਗਾਇਆ ਕਰ। ਜਦੋਂ ਸਮਾਂ ਬਣੇ ਨਾ ਸੰਗਤ ਜੀ, ਕਿਤੇ ਵੀ ਬੈਠੇ ਹੋਵੋ, ਜਦੋਂ ਸਮਾਂ ਬਣੇ ਇੱਧਰ ਉੱਧਰ ਦੀਆਂ ਗੱਲਾਂ ਵਿੱਚ ਲੱਗਣ ਦੀ ਬਜਾਏ ਨਾ ਰਸਨਾ ਤੋਂ ਨਾਮ ਜਪ ਲਈਏ। ਜਦੋਂ ਵੀ ਸਮਾਂ ਬਣੇ, ਬੜਾ ਔਖਾ ਹੈ, ਬੰਦਾ ਮਨ ਕਰਦਾ ਵੀ ਆ ਬੈਠਾ ਇਹਦੇ ਨਾਲ ਗੱਲਾਂ ਕਰ ਲਾਂ, ਉਹ ਬੈਠਾ ਉਹਦੇ ਨਾਲ ਗੱਲਾਂ ਕਰ ਲਾਂ। ਜਿਹਨੂੰ ਨਹੀਂ ਵੀ ਜਾਣਦਾ ਉਹਦੇ ਨਾਲ ਵੀ ਲੱਗ ਪੈਂਦਾ ਗੱਲਾਂ ਕਰਨ। ਪਰ ਸਤਿਗੁਰ ਕਹਿੰਦੇ ਨੇ ਕਿੰਨਾ ਚੰਗਾ ਹੋਵੇ ਜੇ ਤੂੰ ਉਹ ਸਮਾਂ ਰੱਬ ਜੀ ਦੀ ਬੰਦਗੀ ਵੱਲ ਲਾ ਲੈ। ਹਰ ਗੁਣ ਗਾਵੋ ਕਾਮਣੀ, ਹੇ ਜੀਵ ਇਸਤਰੀ ਰੱਬ ਦੇ ਗੁਣ ਗਾ, ਸੱਚੈ ਸ਼ਬਦ ਸਮਾਏ, ਫਿਰ ਤੂੰ ਉਹਦੇ ਸ਼ਬਦ ਵਿੱਚ ਲੀਨ ਹੋ ਜਾਏਂਗੀ। ਭੈ ਕਾ ਸਹਿਜ, ਫਿਰ ਤੇਰੇ ਅੰਦਰ ਭੈ ਦਾ ਸਹਿਜ ਪੈਦਾ ਹੋਏਗਾ। ਡਰ, ਭੈ ਕਹਿੰਦੇ ਨੇ ਡਰ ਨੂੰ, ਸਹਿਜ ਕਹਿੰਦੇ ਨੇ ਆਤਮਿਕ ਅਡੋਲਤਾ। ਉਹ ਤੇਰੇ ਅੰਦਰ ਡਰ ਪੈਦਾ ਹੋਏਗਾ ਜਿਸ ਡਰ ਦੇ ਅੰਦਰ ਆਤਮਿਕ ਅਡੋਲਤਾ ਹੋਏਗੀ। ਇੱਕ ਤੇ ਹੁੰਦਾ ਰੱਬ, ਅਸੀਂ ਗੁਰੂ ਚਰਨਾਂ ਵਿੱਚ ਆਏ, ਭੈ ਕਿੰਨਾ ਕੁ ਸਾਡੇ ਅੰਦਰ, ਡਰ ਕਿੰਨਾ ਕੁ ਗੁਰੂ ਦੇ ਪ੍ਰਤੀ। ਜਿੱਦਣ ਅੰਦਰ ਭੈ ਬਣ ਗਿਆ ਨਾ, ਪਤਾ ਲੱਗ ਗਿਆ ਵੀ ਮੇਰਾ ਗੁਰੂ ਹਾਜ਼ਰ ਨਾਜ਼ਰ ਬੈਠਾ ਹੈ, ਉਦਣ ਮੈਨੂੰ ਬੈਠਣ ਦਾ ਵੱਲ ਆ ਜਾਏਗਾ, ਮੈਨੂੰ ਸੁਣਨ ਦਾ ਵੱਲ ਆ ਜਾਏਗਾ। ਇੱਥੇ ਤੇ ਸਾਧ ਸੰਗਤ ਜੀ ਸਾਡੇ ਅੰਦਰੋਂ ਭੈ ਇੰਨਾ ਖਤਮ ਹੋ ਗਿਆ, ਮਹਾਰਾਜ ਦੀ ਹਜ਼ੂਰੀ ਵਿੱਚ ਅਸੀਂ ਕਿਰਪਾਨਾਂ ਕੱਢ ਕੇ ਲੜਨ ਲੱਗ ਪੈਂਦੇ ਹਾਂ। ਡਰ ਕਿੱਥੇ ਰਹਿ ਗਿਆ ਜੀ? ਦਾਤਾ ਜੀ ਕਹਿੰਦੇ ਨੇ ਭੈ ਕਾ ਸਹਿਜ, ਆਪਣੇ ਅੰਦਰ ਡਰ ਪੈਦਾ ਕਰ, ਆਤਮਿਕ ਅਡੋਲਤਾ ਪੈਦਾ ਕਰ। ਸਤਿਗੁਰ ਕਹਿੰਦੇ ਨੇ ਇਹ ਸ਼ਿੰਗਾਰ ਕਰ, ਹੋਰ ਸ਼ਿੰਗਾਰ ਕਰਨ ਦੀ ਜ਼ਰੂਰਤ ਨਹੀਂ। ਬਾਹਰ ਮੁਖੀ ਤਨ ਨੂੰ ਸ਼ਿੰਗਾਰਨ ਦੇ ਬੜੇ ਸਾਧਨ ਨੇ, ਇਹ ਹੈ ਮਨ ਸ਼ਿੰਗਾਰਨ ਦਾ ਸਾਧਨ। ਫਿਰ ਪਾਤਸ਼ਾਹ ਕਹਿੰਦੇ ਨੇ ਸੱਚ ਰਹੋ ਲਿਵ ਲਾਏ, ਸੱਚ ਨਾਲ ਆਪਣੀ ਸੁਰਤ ਜੋੜ ਲੈ, ਨਾਨਕ ਨਾਮੋ ਮਨ ਵਸੈ, ਨਾਨਕ ਜੀ ਤੇਰੇ ਮਨ ਵਿੱਚ ਨਾਮ ਵਸ ਜੇਗਾ। ਹਰ ਦਰਗਾਹ ਲਏ ਛਡਾਏ, ਤੇ ਪ੍ਰਮਾਤਮਾ ਦੇ ਘਰ ਵਿੱਚ ਤੈਨੂੰ ਕੋਈ ਬੰਧਨ ਨਹੀਂ ਪਏਗਾ, ਤੂੰ ਮੁਕਤ ਹੋ ਕੇ ਜਾਏਗਾ। ਜਿਵੇਂ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਦੁਨਿਆਵੀ ਤੌਰ ਤੇ ਬੰਦੇ ਦੀ ਕਿਸੇ ਨਾਲ ਬਣਦੀ ਹੋਵੇ ਨਾ, ਲੋਕਾਂ ਨੂੰ ਲਾਈਨਾਂ ਵਿੱਚ ਖੜਾ ਕੀਤਾ ਜਾਂਦਾ, ਜਿਹਦੇ ਨਾਲ ਬਣਦੀ ਹੋਵੇ ਉਹਨੂੰ ਅੱਗੇ ਲਾ ਲਿਆ ਜਾਂਦਾ ਵੀ ਤੂੰ ਆ ਜਾ ਅੱਗੇ। ਸਤਿਗੁਰ ਕਹਿੰਦੇ ਨੇ ਜਿੱਦਣ ਰੱਬ ਨਾਲ ਬਣ ਗਈ ਨਾ ਤੇਰੀ, ਉਦਣ ਰੱਬ ਦੇ ਘਰ ਵਿੱਚ ਸਾਰੇ ਲੇਖੇ ਤੇਰੇ ਕੋਈ ਨਹੀਂ ਵਿਚਾਰੇ ਜਾਣਗੇ। ਉਦਣ ਪਾਤਸ਼ਾਹ ਜੀ ਕਹਿੰਦੇ ਨੇ ਰੱਬ ਦੇ ਘਰ ਵਿੱਚ ਸਾਰੇ ਕਾਗਜ਼ ਫਟ ਜਾਣਗੇ, ਤੂੰ ਸੁਰਖਰੂ ਹੋ ਜਾਏਗਾ। ਦਾਤਾ ਜੀ ਰਹਿਮਤ ਕਰਨ ਇਹਨਾਂ ਅੰਮ੍ਰਿਤ ਬਚਨਾਂ।